ਬਾਈ ਜੀ ਸਾਡਾ ਰੇਤਾ ਦਾ ਕੰਮ ਹੈ ਜੀ, ਇਹ ਵੀ ਰੇਤਾ ਦਾ ਕੰਮ ਕਰਦਾ ਜੀ।
ਠੀਕ ਹੈ ਜੀ।
ਇਹਦੇ ਕੋਲ ਪੰਜ ਛੇ ਟਿੱਪਰ ਆ ਜੀ, ਘੋੜੇ ਟਰਾਲੇ ਆ ਜੀ। ਚਲੋ ਸਾਡਾ ਤਾਂ ਕੰਮ ਛੋਟਾ, ਦੋ ਦਿਨ ਟਰਾਲੀਆਂ ਆਪਣੇ ਕੋਲੇ। ਇਸੇ ਕਰਕੇ ਗੱਡੀ ਘੇਰੀ ਬਾਈ ਜੀ, ਸਾਡੀ ਸ਼ਿਕਾਇਤ ਕਰਦਾ ਸੀਗਾ ਜੀ। ਤੇ ਬਾਈ ਜੀ ਇਹਨੇ ਬਹੁਤ ਨੁਕਸਾਨ ਸਾਡਾ ਕੀਤਾ ਜੀ।
ਹੂੰ
ਪਹਿਲੋਂ ਅਸੀਂ ਚਲੋ ਦੂਜੀ ਤਰ੍ਹਾਂ ਕਰਦੇ ਸੀ, ਸਾਡੇ ਪਰਚੇ, ਹੁਣ ਅਸੀਂ ਲੀਗਲੀ ਕਰਦੇ, ਇੱਕ ਨੰਬਰ 'ਚ ਕਰਦੇ, ਹੁਣ ਵੀ ਸਾਨੂੰ ਤੰਗ ਪਰੇਸ਼ਾਨ ਕਰਦਾ ਜੀ।
ਠੀਕ ਹੈ।
ਅਸੀਂ ਤਾਂ ਉਸ ਚੱਕਰ 'ਚ ਇਹਦੇ ਮਗਰ ਆਏ, ਸਾਡਾ ਉਸ ਜਿਹੜੇ ਜੋ ਇਲਜ਼ਾਮ ਲਾਇਆ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ ਜੀ।
ਮਤਲਬ ਇਹ ਇਹਨਾਂ ਦਾ ਕਹਿਣਾ ਸੀ ਕਿ ਤੁਸੀਂ ਉਹਨਾਂ ਨੂੰ ਮਾਰਨ ਆਏ ਸੀ, ਉਹਨਾਂ ਦੀ ਪਤਨੀ ਸੀ, ਉਹ ਬਚ ਗਏ ਤੇ ਗੱਡੀ ਉਹਨਾਂ ਨੇ ਮੋੜ ਲਈ। ਕੀ ਤੁਹਾਡਾ ਉਹਨਾਂ ਨੂੰ ਮਾਰਨ ਦਾ ਇਰਾਦਾ ਸੀ?
ਬਾਈ ਜੀ ਜੇ ਮਾਰਨਾ ਹੁੰਦਾ ਫਿਰ ਕਿਹੜਾ ਕਿਤੇ ਉੱਡ ਗਿਆ ਸੀਗਾ ਜੀ, ਸਾਹਮਣੇ ਗਲੀ ਅੱਗੇ ਜਾ ਕੇ ਬੰਦ ਹੋ ਜਾਂਦੀ ਹੈ ਜੀ।
ਹੂੰ
ਅਸੀਂ ਇਹਨੂੰ ਮਾਰ ਕੇ ਕੀ ਲੈਣਾ ਜੀ? ਸਾਨੂੰ ਤਾਂ ਅਸੀਂ ਤਾਂ ਇਹੀ ਦਿਨ ਗੱਲਬਾਤ ਕਰਨੀ ਵੀ ਤੈਨੂੰ ਸਾਡੇ ਕੰਮ ਤੋਂ ਤੰਗੀ ਪੇਸ਼ੀ ਕੀ ਹੈ, ਤੂੰ ਵੀ ਇਹ ਕੰਮ ਕਰਦਾ।
ਠੀਕ ਹੈ। ਉਹ ਅਹ, ਜਿਹੜਾ ਲੰ- ਲੰਡਾ ਹਰੀਕੇ ਹੈ, ਉਹਦੇ ਨਾਲ ਤੁਹਾਡਾ ਕੋਈ ਸੰਬੰਧ ਹੈ?
ਬਾਈ ਜੀ ਕੋਈ ਸੰਬੰਧ ਨਹੀਂ ਜੀ, ਕੋਈ ਸਾਬਤ ਕਰਦੇ ਇਹ ਕਰਦੇ ਸੰਬੰਧ ਕੋਈ ਸਾਬਤ, ਕੋਈ ਪ੍ਰਸ਼ਾਸਨ ਆਪਣਾ ਸੰਬੰਧ ਸਾਬਤ ਕਰਦੇ ਉਹਦੇ ਨਾਲ ਹੀ ਆਪਾਂ ਜ਼ਿੰਮੇਵਾਰ ਹੋਵਾਂਗੇ। ਹਾਲਾਂਕਿ ਇਹਦੇ ਸੰਬੰਧ ਆ ਜੀ ਉਹਦੇ ਨਾਲ।
ਇਹਦੇ ਕੀ ਸੰਬੰਧ ਹੈ?
ਇਹਦੇ ਬਈ ਸੰਬੰਧ ਇਹ ਹੈ ਜੀ, ਸਾਡੇ ਕੋਟੀ ਸਿੰਘ ਦੇ ਵਿੱਚ ਜਿੰਨੀਆਂ ਫਰੋਤੀਆਂ ਆਉਂਦੀਆਂ ਸਾਰੀਆਂ ਇਹ ਨੰਬਰ ਲੈ ਕੇ ਦਿੰਦਾ ਜੀ, ਬਾਅਦ ਵਿੱਚ ਉਹਨਾਂ ਦੇ ਸੌਦੇ ਆਪ ਕਰਾਉਂਦਾ ਜੀ।
ਤੁਹਾਨੂੰ ਫੋਨ ਲਾ ਕੇ ਐਸਐਚਓ ਕਹਿੰਦੇ ਆ ਕਿ ਜਾਂ ਤਾਂ ਲਾਡੀ ਢੋਸ ਦਾ ਫੋਨ ਕਰਵਾ ਦੇ, ਐਮਐਲਏ ਦਾ ਫੋਨ ਕਰਵਾ ਦੇ, ਨਹੀਂ ਮੈਂ ਤੈਨੂੰ ਛੱਡਣਾ ਨਹੀਂ।
ਜੇ ਫੋਨ ਕਰਵਾਇਆ ਜਾਂਦਾ ਫਿਰ ਬਈ ਜੀ ਮੇਰੇ ਤੇ ਤਾਂ ਕਾਰਵਾਈ ਨਜਾਇਜ਼ ਹੋ ਗਈ, ਸੱਤ ਇਕਵੰਜਾ ਦੀ ਮੇਰੇ ਤੇ ਕਾਰਵਾਈ ਹੋਈ। ਚਲੋ ਐਡਾ ਬਾਹਲਾ ਵੱਡਾ ਮੈਂ ਪਰਚਾ ਨਹੀਂ ਹੈਗਾ ਜਾਂ ਨਾ ਹੀ ਕੋਈ ਪਰਚਾ ਹੈਗਾ ਜੀ ਵੀ, ਪਰ ਕੋਈ ਇੱਦਾਂ ਦਾ ਕੋਈ ਹੋਇਆ ਨਹੀਂ ਵੀ ਸੱਤ ਇਕਵੰਜਾ ਮੇਰੇ ਤੇ ਹੋ ਗਈ ਜੀ। ਮੇਰੀ ਗੱਡੀ ਥਾਣੇ ਖੜ੍ਹੀ ਰਹੀ ਸਾਰਾ ਦਿਨ ਜੀ, ਐਸ ਡੀ ਐਮ ਦੇ ਮੈਂ ਪੇਸ਼ ਹੋ ਗਿਆ, ਚਲੋ ਜ਼ਮਾਨਤਾਂ ਕਰਾਈਆਂ ਉੱਥੋਂ ਜੀ।
ਹੂੰ ਹੂੰ
ਜੇ ਮੈਂ ਫੋਨ ਹੀ ਕਰਾਂਦਾ ਫਿਰ ਮੈਂ ਸੱਤ ਇਕਵੰਜਾ ਥੋੜ੍ਹੀ ਹੋਣੀ ਸੀ। ਫੋਨ 'ਤੇ ਰੌਲਾ ਜਾਣ ਪਛਾਣ ਪਹਿਲੋਂ ਵਧੀਆ ਮਿਲਦੇ ਵਰਤਦੇ ਹੈਲੋ ਹਾਏ ਹੈਗੀ ਸੀ ਜੀ।
ਮਤਲਬ ਤੁਹਾਡਾ ਰੌਲਾ ਕਾਹਦਾ ਹੈ? ਤੁਸੀਂ ਜਾਣ ਪਛਾਣ ਸੀ ਤੁਹਾਡੀ ਪਹਿਲਾਂ? ਹਾਂ।
ਇਹ ਬਈ ਸ਼ਿਕਾਇਤਾਂ ਕਰਦਾ ਸ਼ੁਰੂ ਤੋਂ ਜੀ। ਇੱਕ ਦੀ ਰਿਕਾਰਡਿੰਗ ਹੋਰ ਆਈ ਜਿਹੜਾ ਮੈਨੂੰ ਪੁੱਛ ਰਿਹਾ ਵੀ ਰਾਤੀ ਕਿਵੇਂ ਕੋਈ ਫੜੀਚਾ ਕਿ ਨਹੀਂ ਫੜੀਚਾ, ਕਿਸੇ ਦੀ ਸ਼ਿਕਾਇਤ ਕਰਦਾ ਸੀ, ਮੈਂ ਬੜੀ ਮੰਜੀ ਠੋਕੀ ਸੀਗੀ, ਰਾਤ ਵੱਜ ਗਏ, ਇਹ ਹੋ ਗਿਆ ਉਹ ਹੋ ਗਿਆ। ਇਕੱਲੀ ਮੇਰੀ ਨਹੀਂ ਬਾਈ ਜੀ, ਸਾਰੇ ਦੀ ਸ਼ਿਕਾਇਤ ਕਰਦਾ ਜੀ। ਫਿਰ ਮੇਰੇ 'ਤੇ ਨਜਾਇਜ਼ ਕੀਤੀ ਹੈ ਜੀ। ਮੰਨ ਲਓ ਮੈਂ ਸਿਰਫ ਗੱਡੀ ਰੋਕੀ ਹੁੰਦੀ, ਇਹਨੇ ਨਹੀਂ ਰੋਕੀ ਹੈ, ਇਹਦੇ ਮੁੜ ਗਿਆ ਮੈਂ ਗੱਲਾਂਗੇ, ਦੋ ਸੌ ਸੱਤ ਪਚਵੰਜਾ ਵੀ ਨਹੀਂ ਬਣਦੀ ਇਹਦੇ ਤੇ।
ਹੂੰ
ਮੈਂ ਪ੍ਰਸ਼ਾਸਨ ਨੂੰ, ਐਸ ਐਸ ਪੀ ਸਾਹਿਬ ਨੂੰ ਬੇਨਤੀ ਕਰਦਾ ਜੀ ਵੀ ਤੁਸੀਂ ਇੰਨਾ ਜ਼ਰੂਰ ਚੈੱਕ ਕਰੋ ਵੀ ਲੰਡੇ ਹਰੀਕੇ ਸੰਬੰਧ ਮੇਰਾ ਜਾਂਦਾ, ਇਹਦੇ ਫੋਨ ਰੱਖੇ ਜਾਣ, ਮੇਰੇ ਫੋਨ ਰੱਖੇ ਜਾਣ, ਤੁਹਾਨੂੰ ਆਪੇ ਪਤਾ ਲੱਗ ਜੂ ਕਿਹਦਾ ਸੰਬੰਧ ਹੈ ਜੀ।
ਹਾਂ।
ਕੋਈ ਹੋਰ ਬੰਦਾ, ਕੋਈ ਤੀਜਾ ਬੰਦਾ ਜਿਹੜਾ ਨਿਊਟਰਲ ਬੰਦਾ, ਉਹ ਸ਼ਿਕਾਇਤ ਕਰੇ ਲੱਖ ਵਾਰੀ ਕਰੇ ਜੀ।
ਠੀਕ ਹੈ।
ਜਿਹੜਾ ਬੰਦਾ ਆਪ ਇਹ ਕੰਮ ਕਰਦਾ, ਆਪ ਇਹ ਕਰਪਟ ਬੰਦਾ ਜੀ, ਮੰਨ ਲਓ ਸਾਡੀ ਸ਼ਿਕਾਇਤ ਕਿਉਂ ਕਰਦੇ? ਸਾਡਾ ਕੋਈ ਲੈਣਾ ਦੇਣਾ ਇਹਦੇ ਨਾਲ ਨਹੀਂ। ਇਹ ਸਿਰਫ ਆਪਦਾ ਮੰਨ ਲਓ ਵੀ ਸ ਸੱਚਾ ਹੋਣ ਦੇ ਮਾਰੇ ਨੇ ਆਹ ਸਟੰਟ ਜਿਹਾ ਖੇਡਿਆ ਵੀ ਮੈਨੂੰ ਵੀ ਧਮਕੀ ਹੈ ਵੀ ਕੋਈ ਮੇਰੇ 'ਤੇ ਇਲਜ਼ਾਮ ਨਾ ਲਾਵੇ, ਵੀ ਇਹ ਤਾਂ ਹੁਣ ਇਹ ਕਹਿੰਦਾ ਵੀ ਮੈਨੂੰ ਤਾਂ ਆਪ ਧਮਕੀ ਆਈ ਜੀ। ਸਿਰੇ ਦਾ ਕਰਪਟ ਬੰਦਾ ਬਈ ਜੀ, ਕੋਈ ਇਹਨੇ ਗੰਦਾ ਕੰਮ ਨਹੀਂ ਛੱਡਿਆ। ਗਾਵਾਂ ਇਹਨੇ ਵੇਚੀਆਂ ਜੀ, ਕੋਟ ਜੀ ਇਸੇ 'ਚ ਕੋਈ ਗਾਂ ਨਹੀਂ ਛੱਡੀ, ਇਹਨੇ ਗਾਵਾਂ ਚੱਕ ਚੱਕ ਕੇ ਬਾਹਰ ਵੇਚੀਆਂ, ਠੀਕ ਹੈ ਜੀ। ਚਿੱਟਾ ਇਹਨੇ ਵੇਚਿਆ, ਫੀਮ ਇਹਨੇ ਵੇਚੀ ਹੈ ਜੀ, ਚੋਰੀ ਦੇ ਪਰਚੇ ਇਹਦੇ ਤੇ ਹੈ ਜੀ। ਪਿੰਡ ਦੀ ਪੰਚਾਇਤ ਦੀ ਜਗ੍ਹਾ 'ਤੇ ਇਹਦਾ ਇਹਦੇ ਹੁਣ ਇਹਨੇ ਉੱਥੇ ਕਬਜ਼ਾ ਕੀਤਾ ਹੈ, ਉਹ ਉੱਥੇ ਨਿਸ਼ਾਨਦੇਹੀ ਹੋਈ ਸੀ, ਇਹਨੇ ਕਿੱਲੀਆਂ ਪੱਟੀਆਂ, ਉਹ ਪਰਚਾ ਇਹਦੇ 'ਤੇ ਹੋਇਆ ਜੀ। ਇਹਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਇਹਨੇ ਮਾਈਨਿੰਗ ਕੀਤੀ, ਇਹਦੇ 'ਤੇ ਮੈਨੂੰ ਇੱਕੋ ਹੀ ਪਰਚਾ ਵਿਖਾ ਦਿਓ। ਇਹਦੇ 'ਤੇ ਪਰਚਾ ਹੈ ਮਾਈਨਿੰਗ ਦਾ ਕੋਈ? ਕਿਉਂਕਿ ਇਹ ਰਲ ਕੇ ਕਰਦਾ, ਇਹਦੇ 'ਤੇ ਤਾਂ ਨਹੀਂ ਹੈ ਕੋਈ।
ਬਾਈ, ਪਿਛਲੇ ਦਿਨੀ ਅਹ, ਸਵਰਨ ਸਿੰਘ ਜਿਹੜੇ ਕਿ ਸਾਬਕਾ ਸਰਪੰਚ ਹੈ, ਉਹ ਇਹ ਇਲਜ਼ਾਮ ਲਗਾਉਂਦੇ ਸੀ ਕਿ ਤੁਸੀਂ ਤੇ ਤੁਹਾਡੇ ਸਾਥੀਆਂ ਨੇ ਉਹਨਾਂ ਦੀ ਗੱਡੀ ਨੂੰ ਘੇਰਾ ਪਾਇਆ, ਜਿਹੜੀ ਸੀਸੀਟੀਵੀ ਇੱਕ ਵੀਡੀਓ ਹੈ, ਤੇ ਉਹਨਾਂ ਨੂੰ ਮਾਰਨ ਦਾ ਇਰਾਦਾ ਸੀ, ਕਿਉਂਕਿ ਪਹਿਲੇ ਪਹਿਲਾਂ ਉਹਨਾਂ ਨੂੰ ਲੰਡਾ ਹਰੀਕੇ ਦੀ ਜਿਹੜੀ ਫਰੌਤੀ ਦੀ ਕਾਲ ਆਈ ਹੈ ਤੇ ਉਹਨਾਂ ਨੇ ਕਿਹਾ ਕਿ ਉਹ ਉਸੇ ਤਰੀਕੇ 'ਚ ਹੀ ਲੱਗਦਾ ਕਿ ਮੈਨੂੰ ਇਹ ਬੰਦੇ ਮਾਰਨ ਲਈ ਆਏ ਸੀ, ਮੇਰੀ ਗੱਡੀ ਨੂੰ ਘੇਰਾ ਪਾਇਆ ਸੀ।
ਹਾਂਜੀ।
ਤੁਹਾਡਾ ਇਹ ਕਹਿਣਾ ਸੀ?
ਨਹੀਂ ਬਾਈ ਜੀ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਬਾਈ ਜੀ, ਸਾਡਾ ਰੇਤਾ ਦਾ ਕੰਮ ਹੈ ਜੀ।
ਠੀਕ ਹੈ।
ਇਹ ਵੀ ਰੇਤਾ ਦਾ ਕੰਮ ਕਰਦਾ ਜੀ।
ਜੀ।
ਇਹਦੇ ਕੋਲ ਪੰਜ ਛੇ ਟਿੱਪਰ ਆ ਜੀ, ਘੋੜੇ ਟਰਾਲੇ ਆ ਜੀ। ਚਲੋ ਸਾਡਾ ਤਾਂ ਕੰਮ ਛੋਟਾ, ਦੋ ਤਿੰਨ ਟਰਾਲੀਆਂ ਆਪਣੇ ਕੋਲੇ।
ਠੀਕ ਹੈ।
ਇਹ ਜੀ ਸ਼ਿਕਾਇਤ ਕਰਦਾ ਸੀ, ਕੰਪਲੇਂਟ ਕਰਦਾ ਸੀ ਆਪਣੀ ਜੀ। ਇੱਕ ਦੋ ਵਾਰ ਪਹਿਲਾਂ ਪਰਚੇ ਵਗੈਰਾ ਵੀ ਕਰਵਾਏ ਇਹਨੂੰ ਜੀ। ਫਿਰ ਪਿੱਛੇ ਇਹਦੇ ਨਾਲ ਫੋਨ 'ਤੇ ਗੱਲ ਹੋਈ, ਇਹਦੇ ਨਾਲ ਬਹਿਸਬਾਜ਼ੀ ਹੋਈ ਹੈ ਜੀ। ਚਲੋ ਰਿਕਾਰਡਿੰਗ ਹੈਗੀ, ਤੁਹਾਨੂੰ ਮੈਂ ਸੁਣਾ ਦਿੰਦਾ ਜੀ।
ਠੀਕ ਹੈ ਜੀ।
ਅਤੇ ਉਸ ਚੱਕਰ 'ਚ ਬਾਈ ਜੀ ਇਹਨੇ ਬਹੁਤ ਨੁਕਸਾਨ ਸਾਡਾ ਕੀਤਾ ਜੀ।
ਹੂੰ।
ਪਹਿਲੋਂ ਅਸੀਂ ਚਲੋ ਦੂਜੀ ਤਰ੍ਹਾਂ ਕਰਦੇ ਸੀ ਸਾਡੇ ਪਰਚੇ, ਹੁਣ ਅਸੀਂ ਲੀਗਲੀ ਕਰਦੇ, ਇੱਕ ਨੰਬਰ 'ਚ ਕਰਦੇ, ਹੁਣ ਵੀ ਸਾਨੂੰ ਤੰਗ ਪਰੇਸ਼ਾਨ ਕਰਦਾ ਜੀ।
ਠੀਕ ਹੈ।
ਅਸੀਂ ਤਾਂ ਉਸ ਚੱਕਰ 'ਚ ਇਹਦੇ ਮਗਰ ਆਏ, ਸਾਡਾ ਉਸ ਜਿਹੜੇ ਜੋ ਇਲਜ਼ਾਮ ਲਾਇਆ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ ਜੀ।
ਵਾਹ ਜੀ। ਮਤਲਬ ਇਹ ਇਹਨਾਂ ਦਾ ਕਹਿਣਾ ਸੀ ਕਿ ਤੁਸੀਂ ਉਹਨਾਂ ਨੂੰ ਮਾਰਨ ਆਏ ਸੀ, ਉਹਨਾਂ ਦੀ ਪਤਨੀ ਸੀ, ਉਹ ਬਚ ਗਏ ਤੇ ਗੱਡੀ ਉਹਨਾਂ ਨੇ ਮੋੜ ਲਈ। ਕੀ ਤੁਹਾਡਾ ਉਹਨਾਂ ਨੂੰ ਮਾਰਨ ਦਾ ਇਰਾਦਾ ਸੀ?
ਬਾਈ ਜੀ, ਜੇ ਮਾਰਨਾ ਹੁੰਦਾ ਫਿਰ ਕਿਹੜਾ ਕਿਤੇ ਉੱਡ ਗਿਆ ਸੀਗਾ ਜੀ।
ਹੂੰ।
ਸਾਹਮਣੇ ਗਲੀ ਅੱਗੇ ਜਾ ਕੇ ਬੰਦ ਹੋ ਜਾਂਦੀ ਹੈ ਜੀ।
ਹੂੰ।
ਜੇ ਮਾਰਨਾ ਹੁੰਦਾ ਤਾਂ ਮਗਰ ਜਾ ਕੇ ਮਾਰ ਹੀ ਦੇਣਾ ਸੀ।
ਜੀ।
ਅਸੀਂ ਇੱਦਾਂ ਦੀ ਕੋਈ ਨਹੀਂ ਸੀ, ਨਾਲ ਇਹਦੀ ਵਾਈਫ ਵੇਖ ਕੇ ਅਸੀਂ ਅੱਗੇ ਚਲੇ ਗਏ। ਜੇ ਇਹਨੂੰ ਮਾਰਨਾ ਹੁੰਦਾ ਬਾਈ ਜੀ, ਉੱਥੇ ਪੰਜ ਮਿੰਟ ਜਿ- ਜਿੰਦੇ ਘਰੇ ਗਿਆ ਬਾਹਰ ਖੜ੍ਹਾ ਰਿਹਾ ਜੀ।
ਜੀ।
ਜੇ ਮਾਰਨਾ ਹੁੰਦਾ ਅਸੀਂ ਜਾ ਅਸੀਂ ਮਾਰ ਹੀ ਦੇਣਾ ਸੀ ਉੱਥੇ।
ਹੂੰ।
ਅਸੀਂ ਇਹਨੂੰ ਮਾਰ ਕੇ ਕੀ ਲੈਣਾ ਜੀ? ਸਾਨੂੰ ਤਾਂ ਅਸੀਂ ਤਾਂ ਇਹੀ ਦਿਨ ਗੱਲਬਾਤ ਕਰਨੀ ਵੀ ਤੈਨੂੰ ਸਾਡੇ ਕੰਮ ਤੋਂ ਤੰਗੀ ਪੇਸ਼ੀ ਕੀ ਹੈ, ਤੂੰ ਵੀ ਇਹ ਕੰਮ ਕਰਦਾ।
ਠੀਕ ਹੈ।
ਕੋਈ ਹੋਰ ਬੰਦਾ, ਕੋਈ ਤੀਜਾ ਬੰਦਾ ਜਿਹੜਾ ਨਿਊਟਰਲ ਬੰਦਾ, ਉਹ ਸ਼ਿਕਾਇਤ ਕਰੇ ਲੱਖ ਵਾਰੀ ਕਰੇ ਜੀ।
ਠੀਕ ਹੈ।
ਜਿਹੜਾ ਬੰਦਾ ਆਪ ਇਹ ਕੰਮ ਕਰਦਾ, ਆਪ ਇਹ ਕਰਪਟ ਬੰਦਾ ਜੀ, ਮੰਨ ਲਓ ਸਾਡੀ ਸ਼ਿਕਾਇਤ ਕਿਉਂ ਕਰਦਾ? ਸਾਡਾ ਕੋਈ ਲੈਣਾ ਦੇਣਾ ਇਹਦੇ ਨਾਲ ਨਹੀਂ ਜੀ।
ਕੋਈ ਲੈਣਾ ਦੇਣਾ ਨਹੀਂ।
ਨਾ ਜੀ।
ਨਹੀਂ, ਉਹ ਅਹ, ਜਿਹੜਾ ਲੰ- ਲੰਡਾ ਹਰੀਕੇ ਹੈ, ਉਹਦੇ ਨਾਲ ਤੁਹਾਡਾ ਕੋਈ ਸੰਬੰਧ ਹੈ?
ਬਾਈ ਜੀ, ਕੋਈ ਸੰਬੰਧ ਨਹੀਂ ਜੀ। ਕੋਈ ਸਾਬਤ ਕਰਦੇ, ਇਹ ਕਰਦੇ ਸੰਬੰਧ ਕੋਈ ਸਾਬਤ, ਕੋਈ ਪ੍ਰਸ਼ਾਸਨ ਆਪਣਾ ਸਾ- ਸੰਬੰਧ ਸਾਬਤ ਕਰਦੇ ਉਹਦੇ ਨਾਲ ਹੀ ਆਪਾਂ ਜ਼ਿੰਮੇਵਾਰ ਹੋਵਾਂਗੇ। ਹਾਲਾਂਕਿ ਇਹਦੇ ਸੰਬੰਧ ਆ ਜੀ ਉਹਦੇ ਨਾਲ।
ਇਹਦੇ ਕੀ ਸੰਬੰਧ ਹੈ?
ਇਹਦੇ ਬਾਈ ਸੰਬੰਧ ਇਹ ਹੈ ਜੀ, ਸਾਡੇ ਕੋਟੀ ਸਿੰਘ ਦੇ ਵਿੱਚ ਜਿੰਨੀਆਂ ਫਰੋਤੀਆਂ ਆਉਂਦੀਆਂ ਸਾਰੀਆਂ ਇਹ- ਇਹ ਨੰਬਰ ਲੈ ਕੇ ਦਿੰਦਾ ਜੀ। ਬਾਅਦ ਵਿੱਚ ਉਹਨਾਂ ਦੇ ਸੌਦੇ ਆਪ ਕਰਾਉਂਦਾ ਜੀ। ਹੁਣ ਇਹਨੂੰ ਹਾਂਜੀ, ਹੁਣ ਮੈਨੂੰ ਨਹੀਂ ਪਤਾ ਇਹਨੂੰ ਧਮਕੀ ਆਈ ਜਾਂ ਨਹੀਂ ਆਈ, ਪਰ ਜਿੱਥੋਂ ਤੱਕ ਲੱਗਦਾ ਇਹਨੂੰ ਕੋਈ ਧਮਕੀ ਨਹੀਂ ਆਈ।
ਲੰਡੇ ਹਰੀਕੇ ਨਾਲ। ਠੀਕ ਹੈ।
ਉਹ ਸਾਡੇ ਸਾਰੇ ਰੌਲਾ ਪੈ ਚੁੱਕਾ ਵੀ ਇਹ ਸੌਦੇ ਕਰਾਉਂਦਾ, ਇਹ ਨੰਬਰ ਦਿੰਦਾ। ਇਹ ਸਿਰਫ ਆਪਦਾ ਮੰਨ ਲਓ ਵੀ ਸ- ਸੱਚਾ ਹੋਣ ਦੇ ਮਾਰੇ ਨੇ ਆਹ ਸਟੰਟ ਜਿਹਾ ਖੇਡਿਆ ਵੀ ਮੈਨੂੰ ਵੀ ਧਮਕੀ ਆਈ, ਵੀ ਕੋਈ ਮੇਰੇ 'ਤੇ ਇਲਜ਼ਾਮ ਨਾ ਲਾਵੇ ਵੀ ਇਹ ਤਾਂ ਹੁਣ ਇਹ ਕਹਿੰਦਾ ਵੀ ਮੈਨੂੰ ਤਾਂ ਆਪ ਧਮਕੀ ਆਈ ਹੈ ਜੀ।
ਠੀਕ ਹੈ।
ਕੋਈ ਇੱਦਾਂ ਦਾ ਕੋਈ ਸਾਨੂੰ ਇਸ਼ੂ ਨਹੀਂ ਹੈਗਾ ਜੀ। ਇਹ ਸਾਰੇ ਸੌਦੇ ਇਹਨੇ ਕਰਾਏ ਸਾਡੇ ਕੋਟੀ ਸਿੰਘ ਜਿੰਨੇ ਵੀ ਕਰਾਏ।
ਹੂੰ। ਉਹ ਕਹਿੰਦੇ ਵੀ ਇਹ ਜਦੋਂ ਮੈਂ ਪੁਲਿਸ ਨੂੰ ਕਿਹਾ, ਪੁਲਿਸ ਨੇ ਕਾਰਵਾਈ ਸ਼ੁਰੂ ਕੀਤੀ, ਤਾਂ ਤੁਹਾਨੂੰ ਫੋਨ, ਤੁਸੀਂ ਇਕਬਾਲ ਸਿੰਘ ਹੋ?
ਹਾਂਜੀ।
ਤੁਹਾਨੂੰ ਫੋਨ ਲਾ ਕੇ ਐਸਐਚਓ ਕਹਿੰਦੇ ਆ ਕਿ ਜਾਂ ਤਾਂ ਲਾਡੀ ਢੋਸ ਦਾ ਫੋਨ ਕਰਵਾ ਦੇ, ਐਮਐਲਏ ਦਾ ਫੋਨ ਕਰਵਾ ਦੇ, ਨਹੀਂ ਮੈਂ ਤੈਨੂੰ ਛੱਡਣਾ ਨਹੀਂਗਾ।
ਨਹੀਂ ਬਾਈ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਮੈਨੂੰ ਐਸ ਐਚ ਓ ਸਾਹਿਬ ਦਾ ਫੋਨ ਆਇਆ ਜੀ।
ਜੀ।
ਉਹਨਾਂ ਪੁੱਛਿਆ, ਚਲੋ ਥੋੜ੍ਹਾ ਜਿਹਾ ਉਹਨਾਂ ਗਲਤ ਚੰਗਾ ਮਾੜਾ ਬੋਲੇ ਆ ਜੀ। ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਜੀ। ਨਾ ਕੋਈ ਕੋਈ ਐਸ ਐਚ ਓ ਕੌਣ ਕਹੂਗਾ ਵੀ ਮੈਨੂੰ ਲਾਡੀ ਢੋਸ ਦਾ ਫੋਨ ਕਰਵਾ, ਵੀ ਐਡਾ ਕੋਈ ਮੈਟਰ ਹੀ ਹੈ ਨਹੀਂ, ਨਾ ਕੋਈ ਏਡੀ ਵੱਡੀ ਗੱਲਬਾਤ ਸੀ ਜਿਹੜਾ ਕੋਈ ਫੋਨ ਕਰਵਾਉਣਾ ਸੀ, ਨਾ ਹੀ ਕੋਈ ਆਪਣਾ ਕੋਈ ਇਸ ਲੈਵਲ 'ਤੇ ਕੋਈ ਗੱਲਬਾਤ ਹੈਗੀ ਆਪਾਂ ਫੋਨ ਕਰਵਾਈਏ ਜੀ।
ਹੂੰ। ਹੂੰ।
ਜੇ ਫੋਨ ਕਰਵਾਇਆ ਹੁੰਦਾ ਫਿਰ ਬਾਈ ਜੀ ਮੇਰੇ 'ਤੇ ਤਾਂ ਕਾਰਵਾਈ ਨਜਾਇਜ਼ ਹੋ ਗਈ, ਸੱਤ ਇਕਵੰਜਾ ਦੀ ਮੇਰੇ 'ਤੇ ਕਾਰਵਾਈ ਹੋਈ। ਚਲੋ ਐਡਾ ਬਾਹਲਾ ਵੱਡਾ ਮੈ ਪਰਚਾ ਨਹੀਂ ਹੈਗਾ ਜੀ, ਨਾ ਹੀ ਕੋਈ ਪਰਚਾ ਹੈਗਾ ਜੀ ਉਹ।
ਹੂੰ।
ਵੀ ਪਰ ਕੋਈ ਇੱਦਾਂ ਦਾ ਕੋਈ ਹੋਇਆ ਨਹੀਂ ਵੀ ਸੱਤ ਇਕਵੰਜਾ ਮੇਰੇ 'ਤੇ ਹੋ ਗਈ ਜੀ। ਮੇਰੀ ਗੱਡੀ ਥਾਣੇ ਖੜ੍ਹੀ ਰਹੀ ਸਾਰਾ ਦਿਨ ਜੀ। ਐਸ ਡੀ ਐਮ 'ਤੇ ਮੈਂ ਪੇਸ਼ ਹੋ ਗਿਆ, ਚਲੋ ਜ਼ਮਾਨਤਾਂ ਕਰਾਈਆਂ ਉੱਥੋਂ ਜੀ।
ਹੂੰ ਹੂੰ
ਜੇ ਮੈਂ ਫੋਨ ਹੀ ਕਰਾਂਦਾ ਫਿਰ ਮੈਂ ਸੱਤ ਇਕਵੰਜਾ ਥੋੜ੍ਹੀ ਹੋਣੀ ਸੀ।
ਤੁਸੀਂ ਉਹਨਾਂ ਦੀਆਂ ਗੱਡੀਆਂ ਕਿਉਂ ਘੇਰੀਆਂ? ਗੱਡੀ ਕਿਉਂ ਘੇਰੀ?
ਗੱਡੀਆਂ ਇਸੇ ਕਰਕੇ ਗੱਡੀ ਘੇਰੀ ਬਾਈ ਜੀ, ਸਾਡੀ ਸ਼ਿਕਾਇਤ ਕਰਦਾ ਸੀਗਾ ਜੀ।
ਸੌਰੀ, ਤੁਹਾਡੀਆਂ ਗੱਡੀਆਂ ਨੇ ਉਹਦੀਆਂ ਸ਼ਿਕਾਇਤ ਕਰਦੇ।
ਹਾਂਜੀ,
ਤੁਸੀਂ ਮਤਲਬ ਉਦੋਂ ਕੋਈ ਸਬਕ ਸਿਖਾਉਣਾ ਚਾਹੁੰਦੇ ਸੀ, ਕੀ ਸੀ?
ਬਸ ਸਭ ਕੁਝ ਸਿਖਾਉਣਾ ਸੀਗਾ ਜੀ।
ਹਾਂ
ਹੁਣ ਇਹਨੇ ਦੂਜੇ ਪਾਸੇ ਉਲਝਾ ਦਿੱਤਾ ਵੀ ਮੰਨ ਲਓ ਵੀ ਇਹ ਮੈਂ ਲੰਡੇ ਦਾ ਨਾਂ ਲੈ ਕੇ ਸ਼ਾਇਦ ਬਚ ਜੂੰਗਾ, ਜਾਂ ਵੀ ਇਹ ਪੁਲਿਸ ਨੂੰ ਖਿੱਚੀ ਫਿਰੂਗੀ, ਜਾਂ ਇਹਦੇ ਕੋਈ ਵੀ ਹੋ ਜੂਗਾ।
ਹਾਂ
ਜੋ ਇਹਨੇ ਆਪਣੀ ਮਾੜੀ ਕੀਤੀ, ਆਪਾਂ ਅੱਗੇ ਵੀ ਇਹਦੇ ਨਾਲ ਇਹਦੇ ਨਾਲ ਪਹਿਲੋਂ ਫੋਨ 'ਤੇ ਗੱਲ ਹੋਈ ਸੀਗੀ ਵੀ ਤੂੰ ਮਾੜੀ ਕੀਤੀ, ਵੀ ਤੂੰ ਤੈਨੂੰ ਹਰਜਾਨਾ ਭਰਨਾ ਪਊਗਾ ਕਹਿੰਦਾ ਜੀ।
ਹੂੰ ਮਤਲਬ ਤੁਸੀਂ ਇਹਨੂੰ ਪਹਿਲਾਂ ਵਾਰਨਿੰਗ ਦਿੱਤੀ ਸੀ।
ਹਾਂਜੀ, ਪਹਿਲੋਂ ਵਾਰਨਿੰਗ ਦਿੱਤੀ ਹੈ ਜੀ ਫੋਨ 'ਤੇ।
ਮਤਲਬ ਤੁਹਾਡਾ ਰੌਲਾ ਕਾਹਦਾ ਹੈ? ਤੁਸੀਂ ਜਾਣ ਪਛਾਣ ਸੀ ਤੁਹਾਡੀ ਪਹਿਲਾਂ?
ਰੌਲਾ ਜਾਣ ਪਛਾਣ ਪਹਿਲੋਂ ਵਧੀਆ ਮਿਲਦੇ ਵਰਤਦੇ ਹੈਲੋ ਹਾਏ ਹੈਗੀ ਸੀ ਜੀ।
ਹਾਂ,
ਇਹ ਬਈ ਸ਼ਿਕਾਇਤਾਂ ਕਰਦਾ ਸ਼ੁਰੂ ਤੋਂ ਜੀ। ਤੁਹਾਨੂੰ ਮੈਂ ਦੋ ਰਿਕਾਰਡਿੰਗਾਂ ਸੁਣਾਉਣਾ ਜੀ।
ਠੀਕ ਹੈ।
ਇੱਕ ਤਾਂ ਜਿਹੜੀ ਇਹਦੇ ਨਾਲ ਮੇਰੇ ਨਾਲ ਬਹਿਸ ਬਾਜੀ, ਜਿਹੜੀ ਗੱਲ ਤੋਂ ਰੌਲਾ ਪਿਆ ਜੀ।
ਹਾਂ,
ਇੱਕ ਦੀ ਰਿਕਾਰਡਿੰਗ ਹੋਰ ਆ ਜੀ, ਜਿਹੜਾ ਮੈਨੂੰ ਪੁੱਛ ਰਿਹਾ ਵੀ ਰਾਤੀ ਕਿਵੇਂ ਕੋਈ ਫੜੀਚਾ ਕਿ ਨਹੀਂ ਫੜੀਚਾ, ਕਿਸੇ ਦੀ ਸ਼ਿਕਾਇਤ ਕਰਦਾ ਸੀ। ਮੈਂ ਬੜੀ ਮੰਜੀ ਠੋਕੀ ਸੀਗੀ, ਰਾਤ ਵੱਜ ਗਏ, ਇਹ ਹੋ ਗਿਆ, ਉਹ ਹੋ ਗਿਆ। ਇਕੱਲੀ ਮੇਰੀ ਨਹੀਂ ਬਾਈ ਜੀ, ਸਾਰਿਆਂ ਦੀ ਸ਼ਿਕਾਇਤ ਕਰਦਾ ਜੀ। ਸਿਰੇ ਦਾ ਕਰਪਟ ਬੰਦਾ ਬਾਈ ਜੀ, ਕੋਈ ਇਹਨੇ ਗੰਦਾ ਕੰਮ ਨਹੀਂ ਛੱਡਿਆ। ਗਾਵਾਂ ਇਹਨੇ ਵੇਚੀਆਂ ਜੀ, ਕੋਰਟ 'ਚ ਇਸੇ ਕੋਈ ਗਾਂ ਨਹੀਂ ਛੱਡੀ, ਇਹਨੇ ਗਾਵਾਂ ਚੱਕ ਚੱਕ ਕੇ ਬਾਹਰ ਵੇਚੀਆਂ, ਠੀਕ ਹੈ ਜੀ। ਚਿੱਟਾ ਇਹਨੇ ਵੇਚਿਆ, ਫੀਮ ਇਹਨੇ ਵੇਚੀ ਹੈ ਜੀ, ਚੋਰੀ ਦੇ ਪਰਚੇ ਇਹਦੇ 'ਤੇ ਹੈ ਜੀ।
ਠੀਕ ਹੈ।
ਪਿੰਡ ਦੀ ਪੰਚਾਇਤ ਦੀ ਜਗ੍ਹਾ 'ਤੇ ਇਹਦਾ ਇਹਦੇ ਹੁਣ ਇਹਨੇ ਉੱਥੇ ਕਬਜ਼ਾ ਕੀਤਾ ਆ, ਉਹ ਉੱਥੇ ਨਿਸ਼ਾਨਦੇਹੀ ਹੋਈ ਸੀ, ਇਹਨੇ ਕਿੱਲੀਆਂ ਪੱਟੀਆਂ, ਉਹ ਪਰਚਾ ਇਹਦੇ 'ਤੇ ਹੋਇਆ ਜੀ। ਤੁਸੀਂ ਸਾਡੇ ਏਰੀਏ ਤੋਂ ਪਤਾ ਕਰ ਸਕਦੇ ਵੀ ਇਹਦਾ ਕਿਹੋ ਜਿਹਾ ਸਿਸਟਮ ਆ ਜੀ। ਸਾਡੇ ਏਰੀਏ 'ਚ ਸਿਰੇ ਦਾ ਮੰਨਿਆ ਪਰਮੰਨਿਆ ਗੰਦ ਬੰਦਾ ਜੀ।
ਹੂੰ ਹੂੰ ਮਤਲਬ ਜਿਵੇਂ ਉਹ ਲਾਡੀ ਢੋਸ ਦਾ ਨਾਮ ਲੈ ਰਹੇ ਸੀ, ਤੁਹਾਡਾ ਲਾਡੀ ਢੋਸ ਨਾਲ ਕੋਈ, ਤੁਸੀਂ ਨਾਲ ਰਲ ਕੇ ਮਾਈਨਿੰਗ ਕਰਦੇ ਹੋ, ਕੀ ਹੈ?
ਹਾਂਜੀ, ਕੋਈ ਨਹੀਂ ਬਾਈ ਜੀ, ਰਲ ਰਲ ਕੇ ਮਾਈਨਿੰਗ ਕਰਦੇ ਫਿਰ ਸਾਡੇ ਤਾਂ ਮਾਈਨਿੰਗ ਪਰਚੇ ਥੋੜ੍ਹੇ ਹੋਣੇ ਸੀ, ਫਿਰ ਸਾਨੂੰ ਇਹਦੀ ਕੀ ਪਰਵਾਹ ਹੋਣੀ ਸੀ ਜੇ ਮੰਨ ਲਓ ਲਾਡੀ ਢੋਸ ਨਾਲ ਰਲੇ ਹੁੰਦੇ ਤਾਂ ਸੀ।
ਹੂੰ
ਆ ਪਿੱਛੇ ਮਹੀਨਾ ਡੇਢ ਦੋ ਮਹੀਨੇ ਪਹਿਲੋਂ ਪਰਚਾ ਹੋਇਆ ਮਾਈਨਿੰਗ ਦਾ ਜੀ, ਉਦੋਂ ਪਹਿਲੋਂ ਪਰਚੇ ਹੋਏ ਆ ਜੀ।
ਹੂੰ
ਨਾ ਕੋਈ ਮੇਰਾ ਸੰਬੰਧ ਆ, ਨਾ ਮੈਂ ਕੋਈ ਮੈਂਬਰ ਹਾਂ, ਨਾ ਕੋਈ ਪੰਚ ਹੈ ਜੀ, ਨਾ ਸਰਪੰਚ ਹੈ ਜੀ ਕੋਈ।
ਹੂੰ
ਉਹ ਚਲੋ ਹੈਲਪ ਵੈਸੇ ਲੋਕਲ ਹੈਗੇ, ਜਾਣ ਪਛਾਣ ਸਾਰੇ ਹੁੰਦੀ ਹੈ ਜੀ। ਕੋਈ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਜੀ, ਕੋਈ ਕੋਈ ਸੰਬੰਧ ਨਹੀਂ, ਕੋਈ ਸਾਰੇ ਫਾਲਤੂ ਗੱਲਾਂ ਜੀ। ਇਹਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਇਹਨੇ ਮਾਈਨਿੰਗ ਕੀਤੀ, ਇਹਦੇ 'ਤੇ ਮੈਨੂੰ ਇੱਕੋ ਹੀ ਪਰਚਾ ਵਿਖਾ ਦਿਓ। ਇਹਦੇ 'ਤੇ ਪਰਚਾ ਹੈ ਮਾਈਨਿੰਗ ਦਾ ਕੋਈ? ਕਿਉਂਕਿ ਇਹ ਰਲ ਕੇ ਕਰਦਾ ਇਹਦੇ 'ਤੇ ਤਾਂ ਨਹੀਂ ਹੈ ਕੋਈ। ਆਹ ਮੇਰੇ 'ਤੇ ਵੇਖ ਲਓ ਜੀ, ਹੁਣ ਦੋ ਤਿੰਨ ਪਰਚੇ ਹੋਏ। ਜੇ ਮੈਂ ਰਲ ਕੇ ਕਰਦਾ ਫਿਰ ਮਾਈਨਿੰਗ ਐਡਾ ਵੱਡਾ ਪਰਚਾ ਤਾਂ ਨਹੀਂ ਐਮ ਐਲ ਏ ਕਹਿੰਦੇ ਉਹ ਤਾਂ ਰੋਕ ਹੀ ਸਕਦਾ ਜੀ।
ਹੂੰ
ਇਹ ਸਭ ਫਾਲਤੂ ਗੱਲਾਂ ਜੀ, ਕੋਈ ਇੱਦਾਂ ਗੱਲਾਂ ਨਾਲ ਕੋਈ ਸੰਬੰਧ ਨਹੀਂ ਹੈਗਾ ਜੀ।
ਹੁਣ ਵੀ ਮਾਈਨਿੰਗ ਕਰਦੇ ਹੋ ਕਿ ਨਹੀਂ ਕਰਦੇ?
ਬਸ ਹੁਣ ਅਸੀਂ ਲੀਗ ਆਪਦਾ ਇੱਕ ਨੰਬਰ 'ਚ ਕਰਦੇ ਹਾਂ ਜੀ, ਅਸੀਂ ਆਪਦੀ ਫਰਮ ਰਜਿਸਟਰ ਕਰਾਈ ਹੈ ਜੀ।
ਤੇ ਉਹ
ਉਹ ਕਰਦਾ ਬਸ ਉਹ ਬਲੈਕਮੇਲ ਕਰਦਾ, ਜੇ ਜਿਹੜਾ ਕੋਈ ਨਹੀਂ ਭਰਦਾ ਉਹਦੀ ਸ਼ਿਕਾਇਤ ਕਰ ਦਿੰਦਾ ਜੀ। ਟਿੱਪਰ ਟਕੋੜੇ ਆਪਦੇ ਉਹਦੇ ਕੋਲੇ, ਜੇ ਤਾਂ ਕਿਸੇ ਨੇ ਭਰਤਾ ਤਾਂ ਉਹ ਸਹੀ ਹੈ, ਜੇ ਨਹੀਂ ਭਰਦਾ ਤਾਂ ਉਹਦੀ ਸ਼ਿਕਾਇਤ ਕਰ ਦਿੰਦਾ।
ਇਹ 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 ਉਹਨਾਂ ਦਾ ਮਤਲਬ ਹੈ, ਮਤਲਬ ਤੁਹਾਡਾ ਲੰਡੇ ਹਰੀਕੇ ਨਾਲ ਕੋਈ ਸੰਬੰਧ ਨਹੀਂ।
ਹਾਂ, ਬਸ ਇਹ ਕੰਮ ਹੈ ਜੀ ਮੇਨ ਉਹਨਾਂ ਦਾ। ਕੋਈ ਸੰਬੰਧ ਨਹੀਂ ਆਪਣਾ ਸਾਬਤ ਕਰਦੇ। ਮੈਂ ਪ੍ਰਸ਼ਾਸਨ ਨੂੰ, ਐਸ ਐਸ ਪੀ ਸਾਹਿਬ ਨੂੰ ਬੇਨਤੀ ਕਰਦਾ ਜੀ ਵੀ ਤੁਸੀਂ ਇੰਨਾ ਜ਼ਰੂਰ ਚੈੱਕ ਕਰੋ ਵੀ ਲੰਡੇ ਹਰੀਕੇ ਨਾਲ ਸੰਬੰਧ ਮੇਰਾ ਜਾਂਦਾ, ਇਹਦੇ ਫੋਨ ਰੱਖੇ ਜਾਣ, ਮੇਰੇ ਫੋਨ ਰੱਖੇ ਜਾਣ, ਤੁਹਾਨੂੰ ਆਪੇ ਪਤਾ ਲੱਗ ਜੂ ਕਿਹਦਾ ਸੰਬੰਧ ਹੈ ਜੀ।
ਹਾਂ,
ਹਾਂਜੀ।
ਮਤਲਬ ਤੁਸੀਂ ਜਿਵੇਂ ਉਸ ਦਿਨ ਗੱਡੀ ਘੇਰੀ, ਤੁਸੀਂ ਕਿਹਾ ਵੀ ਮੈਂ ਅਸੀਂ ਇਹਨੂੰ ਰੋ- ਮਤਲਬ ਅਸੀਂ ਇੱਕ ਵਾਰ ਰੋਕਣਾ ਹੀ ਸੀ।
ਹਾਂਜੀ।
ਮਤਲਬ ਤੁਹਾਡਾ ਜੇ ਤੁਹਾਨੂੰ ਵੀ ਉਹ ਤੇ ਸ਼ਿਕਾਇਤ ਹੈ, ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਵੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ, ਇਹ ਤਰੀਕਾ ਸਹੀ ਨਹੀਂ ਹੈ?
ਕਾਨੂੰਨੀ ਕਾਰਵਾਈ ਬਈ ਇਹਦੇ ਤੇ ਕੀ ਕਰਾਂਗੇ, ਵੱਡੇ ਅਫਸਰਾਂ ਨਾਲ ਸੰਬੰਧ ਇਹਦੇ ਜੀ।
ਹਾਂ।
ਸਰਪੰਚ ਰਿਹਾ ਪਹਿਲੋਂ, ਚਲੋ ਆਪਣਾ ਤਾਂ ਵੀ ਸਾਰੇ ਚੰਗੇ ਮਾੜੇ ਕੰਮ ਕੀਤੇ ਜਾਂਦੇ, ਕੋਈ ਕਾਨੂੰਨੀ ਕਾਰਵਾਈ ਦੱਸੋ ਅਸੀਂ ਇਹਦੇ ਤੇ ਕੀ ਕਰਾਂਗੇ ਜੀ।
ਤੁਸੀਂ ਉਦੋਂ ਉਦੋਂ ਤੋਂ ਸੱਤ ਪਚਵੰਜਾ ਹੋਈ ਹੈ ਤੁਹਾਡੇ ਤੇ?
ਸੱਤ ਇਕਵੰਜਾ ਹੋਈ ਜੀ।
ਠੀਕ ਹੈ, ਮਤਲਬ ਉਹ ਕਹਿ ਰਹੇ ਸੀ ਕਿ ਮੈਂ ਸੰਤੁਸ਼ਟ ਨਹੀਂ ਕਾਰਵਾਈ ਤੇ, ਉਹਨਾਂ ਤੇ ਵੱਧ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਬਾਈ ਜੀ, ਮੇਰੇ ਤੇ ਚਲੋ ਸੱਤ ਇਕਵੰਜਾ ਕੋਈ ਏਡੀ ਬਾਹਲੀ ਵੱਡੀ ਚੀਜ਼ ਨਹੀਂ, ਮੇਰੇ ਤੇ ਵੀ ਨਜਾਇਜ਼ ਹੋਈ ਹੈ। ਇਹ ਤੋਂ ਵੱ- ਉਹ ਹੋਰ ਕੋਈ ਬਣਦਾ ਹੀ ਕੁਛ ਨਹੀਂ, ਦੱਸੋ ਜੀ ਕੀ ਬਣਦਾ।
ਹੂੰ।
ਫਿਰ ਵੀ ਮੇਰੇ ਤੇ ਨਜਾਇਜ਼ ਕੀਤੀ ਹੈ ਜੀ। ਮੰਨ ਲਓ ਮੈਂ ਅੱਗੇ ਸਿਰਫ ਗੱਡੀ ਰੋਕੀ ਹੁੰਦੀ, ਇਹਨੇ ਨਹੀਂ ਰੋਕੀ ਹੈ, ਇਹਦੇ ਮੁੜ ਗਿਆ ਮੈਂ ਗੱਲਾਂਗੇ।
ਹੂੰ।
ਦੋ ਸੌ ਸੱਤ ਇਕਵੰਜਾ ਵੀ ਨਹੀਂ ਬਣਦੀ ਇਹਦੇ ਤੇ, ਹੋਰ ਮੈਨੂੰ ਫਾਇਦਾ ਥੋੜ੍ਹੀ ਲਾ ਦੇਣਾ ਜੀ। ਹੋਰ ਦੱਸੋ ਕੀ ਬਣਦਾ ਇਹਦੇ ਉੱਤੇ।